ਸਮਾਂ ਸ਼ੁਰੂ ਹੁੰਦਾ ਹੈ ਖਾੜਕੂਵਾਦ ਦਾ। ਇਹ ਕਹਾਣੀ ਆ 84 ਤੋਂ ਪਹਿਲਾਂ ਤੇ ਬਾਅਦ ਦੀ। ਉਸ ਸਮੇਂ ਮੌਕੇ ਦੀਆਂ ਸਰਕਾਰਾਂ ਨੇ ਸਿੱਖ ਕੌਮ ਨੂੰ ਦਬਾਉਣ ਤੇ ਖਤਮ ਕਰਨ ਦੀ ਪੂਰੀ ਕੋਸ਼ਿਸ਼ ਕੀਤੀ। ਸੰਨ 1980, ਉਸ ਸਮੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਮਿਲਦੇ ਆ ਸਰਦਾਰ ਹਰਮੰਦਰ ਸਿੰਘ ਸੰਧੂ। ਸਰਦਾਰ ਹਰਮੰਦਰ ਸਿੰਘ ਸੰਧੂ ਪੰਥਕ ਲਈ ਇੱਕ ਕੌਮੀ ਨਾਇਕ ਅਤੇ ਸਮਰਪਿਤ ਯੋਧੇ ਹੁੰਦੇ ਆ। ਸਰਦਾਰ ਹਰਮੰਦਰ ਸਿੰਘ ਸੰਧੂ ਦਾ ਕਤਲ ਜੇ ਖਾਲਿਸਤਾਨ ਦੇ ਇੱਕ ਕੌਮੀ ਸੰਘਰਸ਼ ਉੱਤੇ ਇੱਕ ਵੱਡੀ ਸੱਟ ਮਾਰਦਾ, ਤਾਂ ਫਿਰ ਉਸ ਉੱਤੇ ਗੱਦਾਰੀ ਦਾ ਠੱਪਾ ਲਾਇਆ ਜਾਣਾ ਉਸ ਤੋਂ ਵੀ ਵੱਡੀ ਤਕਲੀਫ ਸੀ। ਜਦੋਂ ਕੌਮਾਂ ਸੰਘਰਸ਼ ਲੜਦੀਆਂ ਹਨ, ਤਾਂ ਉਸ ਵਿੱਚ ਜੁਝਾਰੂਆਂ ਤੋਂ ਗਲਤੀਆਂ ਹੋਣੀਆਂ ਸੁਭਾਵਿਕ ਹਨ। ਜਰਮਨ ਦੀ ਕਹਾਵਤ ਕਹਿੰਦੀ ਆ ਕਿ ਗਲਤੀ ਕਰਨਾ ਆਮ ਮਨੁੱਖੀ ਵਰਤਾਰਾ ਹੈ, ਪਰ ਗਲਤੀ ਤੇ ਅੜੇ ਰਹਿਣਾ ਸ਼ੈਤਾਨੀ ਕਾਰਾ ਹੈ।